ਘਰ ਵਿੱਚ ਨਾ ਹੋਵੇ ਰਾਣੀ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਘਰ 'ਚ ਨਾ ਹੋਵੇ ਰਾਣੀ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ।
ਆਜੋ ਭਾਈ, ਉੱਠ ਕੇ ਆ ਜਾ ਕਰੋ, ਨਿਸ਼ਾਨੀ ਆਪੇ ਦੇ ਦੇਣਗੇ ਬਾਬਾ ਜੀ ਭਾਈ।
ਰਾਣੀ ਕਿਹਦਾ ਨਾਮ ਮਾਤਾ? ਸੋਡੇ ਕਿਹਦਾ ਨਾਮ? ਤੁਹਾਡੇ ਘਰ ਵਾਲੀ ਦਾ। ਸੋਡੇ ਕਿਹਦਾ ਨਾਮ ਆ ਰਾਣੀ ਮਾਤਾ? ਜਿਨ੍ਹਾਂ ਦੇ ਬਾਥਰੂਮ ਦਾ ਪਾਈਪ ਲੱਗ ਗਿਆ ਹੋਵੇ, ਉਹਨਾਂ ਦੇ ਘਰੇ ਰਾਣੀ ਹੋਵੇ।
ਬਾਕੀ ਬਹਿ ਜਾਓ ਭਾਈ।
ਬਾਕੀ ਬਹਿ ਜਾਓ, ਜਿਨ੍ਹਾਂ ਦੇ ਬਾਥਰੂਮ ਦਾ ਪਾਈਪ ਲੱਗ ਗਿਆ ਹੋਵੇ, ਤੁਹਾਡੇ ਲੱਗ ਗਿਆ ਦੀ, ਬਾਕੀ ਬਹਿ ਜਾਓ ਭਾਈ। ਚੱਲ ਬਾਬਾ ਓਏ। ਅਕਲਾ ਰਾਣੀ ਕਿਹਦਾ ਨਾਮ ਫਕਰਾ? ਤੁਹਾਡੀ ਭੈਣ ਦਾ। ਕੰਮ ਦੋ ਪੁੱਛਣਾ ਹੈ ਫਕਰਾ। ਕਿੱਥੋਂ ਆਇਆ ਫਕਰਾ? ਹੈ ਫਕਰਾ ਛੰਨਾ ਬੁੱਧੂ ਵਾਲੀਆਂ। ਚੱਲੀ ਬਾਬਾ। ਕੀ ਹੋ ਗਿਆ ਬੱਕਰਾ? ਜੇ ਕਿਰਪਾ ਹੀ ਹੋ ਜੇ। ਜੋਤਾਂ ਕੌਣ ਲਾਉਂਦਾ ਹੁੰਦਾ ਸੀ ਪਹਿਲਾਂ ਬੱਕਰਾ? ਤੁਹਾਡੀ ਮੰਮੀ। ਹੁਣ ਢਿੱਲੀ ਹੋ ਗਈ ਬੱਕਰਾ। ਜੇ ਕਿਰਪਾ ਹੀ ਹੋ ਜੇ, ਠੀਕ ਹੀ ਹੋ ਜੇ। ਦੁਬਾਰੇ ਜੋਤਾਂ ਲਾ ਦਿਆ ਕਰੂਗੀ ਮਾਤਾ ਕੰਨਿਆ ਨਹਾ ਧੋ ਕੇ, ਕਿ ਬਾਬੇ ਤੇਰੀਆਂ ਜਿਵੇਂ ਪਹਿਲਾਂ ਜੋਤਾਂ ਲਾਉਂਦੇ ਤੇ ਕਰਦੇ ਕਿਰਪਾ, ਕੋਈ ਭੂਤ ਪ੍ਰੇਤ ਨਹੀਂ ਹੈਗਾ, ਠੀਕ ਹੋ ਜਾਊਗੀ ਬੱਕਰਾ। ਟੇਕ ਮੱਥਾ ਬੱਕਰਾ। ਘਰ ਵਿੱਚ ਨਾ ਹੋਵੇ ਬੀਰੂ, ਘਰ 'ਚ ਨਾ ਹੋਵੇ ਬੀਰੂ, ਕਣ ਪਾਏ ਹੋਣ, ਪੁੱਛਣ ਵਾਸਤੇ ਆਏ ਹੋਣਾ। ਬੀਰੂ ਕੌਣ ਆ ਮਾਤਾ? ਚੱਲੀ ਬਾਬਾ।
ਚਲੋ ਜੀ, ਪਿੱਛੇ ਹੋ।
ਹੱਕ ਲਾ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ। ਵੀਰੂ ਮਾਤਾ ਤੁਹਾਡਾ ਬੇਟਾ ਬਾਹਰਲੇ ਦੇਸ਼ ਚ ਕੈਨੇਡਾ ਚ ਕੌਣ ਆ? ਇੱਕ ਦੋ ਤਿੰਨ ਚਾਰ ਪੰਜ। ਕੋਈ ਲੜਾਈ ਤਾਂ ਨਹੀਂ ਪੈ ਗਈ? ਚੱਲੀ ਬਾਬਾ। ਜੇ ਕਿਰਪਾ ਹੀ ਹੋ ਜੇ ਮਾਤਾ, ਹਟੇ ਜਾਵੇ। ਕਿਸੇ ਨੇ ਉਹਦੀ ਕੋਈ ਬੈਰ ਤਾਂ ਨਹੀਂ ਕੁਛ ਕਰਤਾ? ਚੱਲੀ ਬਾਬਾ। ਜੇ ਕਿਰਪਾ ਹੀ ਹੋ ਜੇ, ਠੀਕ ਹੀ ਹੋ ਜੇ ਮਾਤਾ। ਤਿੰਨ ਥਾਂ ਤੋਂ ਉਹ ਬੈਰਲ ਕਰਤੀ, ਉਹ ਸੋਨੇ ਕੋਈ ਕਟਵਾ ਤਾਂ ਨਹੀਂ ਦਿੱਤੀ ਕਿਸੇ ਤੋਂ? ਕਟਵਾਤੀ ਮਾਤਾ। ਜੇ ਕਿਰਪਾ ਹੋ ਜੇ, ਸੰਤਾਂ ਦੀ ਹੋ ਜੇ। ਸਿਕਿਉਰਿਟੀ ਗਾਰਡ ਮੁੰਡਾ ਕਰਦਾ ਆ, ਵਰਦੀ ਪਿੱਛੇ ਪੰਗਾ ਤਾਂ ਨਹੀਂ ਪੈ ਗਿਆ? ਚੱਲੀ ਬਾਬਾ।
ਆਈ ਨਹਿਰ ਦੇ ਕਿਨਾਰੇ ਪਾਣੀ ਭੱਜਿਆ ਜਾਂਦਾ, ਨਹਿਰ ਦੇ ਕਿਨਾਰੇ ਤੁਹਾਡੇ ਕੋਈ ਮੱਥਾ ਤਾਂ ਨਹੀਂ ਟਿਕਦਾ ਮਾਤਾ? ਚੱਲ ਬਾਬਾ ਦੇਖੀਏ ਕੀ ਹੋ ਗਿਆ। ਨਹਿਰ ਦੇ ਕਿਨਾਰੇ ਕੋਈ ਸਤੀ ਦਾ ਸਮਾਧ ਤਾਂ ਨਹੀਂ ਬਣੀ ਹੋਈ? ਚੱਲ ਬਾਬਾ ਓਏ। ਜਾ ਕੇ ਚੁੰਨੀ ਚੜ੍ਹੀ ਜਾਂ ਕਿਰਪਾ ਹੋ ਜੂ, ਅੱਖਾਂ ਮੀਚ ਕੇ ਜਾਂ ਬੱਲੇ ਬੱਲੇ ਹੋ ਜੂ। ਚੱਲ ਬਾਬਾ ਓਏ।
ਸਿੱਖਾਂ ਨੂੰ ਸੇਵਾ ਦੇ ਜਾਣ ਦਿਓ ਭਾਈ।
ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਉਹਨਾਂ ਦੇ ਸਲੀਮ ਹੋਵੇ, ਕੋਈ ਸਲੀਮ ਹੋਵੇ ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਮੁਸਲਮਾਨਾਂ ਦੀ ਪੁੱਛਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਫਕਰਾ? ਐ ਫਕਰਾ ਇਹ ਕਿੱਥੇ ਆ?
ਕੈਲੋ ਤੋਂ।
ਛੋਟੇ ਸਲੀਮ ਕੌਣ ਆ ਫਕਰਾ? ਐ ਬੱਕਰਾ ਇਹ ਤਾਂ ਸਲੀਮ ਹੋਵੇ ਉਹਨਾਂ ਦੇ। ਛੋਟੇ ਸਲੀਮ ਆ ਤੁਹਾਡਾ ਮੁੰਡਾ। ਆ ਜਾਓ ਫਕਰਾ ਫਿਰ ਚਲੀ ਬਾਬਾ। ਅੱਜ ਓਏ ਸਲੀਮ ਤੁਹਾਡਾ ਮੁੰਡਾ ਫਕਰਾ, ਤੁਹਾਡੇ ਸਲੀਮ ਕੌਣ ਹੈ? ਤੁਹਾਡੇ ਚਾਚੇ ਦਾ। ਇਹ ਤਾਂ ਜਿਹਦਾ ਮੁੰਡਾ ਸਲੀਮ ਹੋਵੇ ਉਹਨਾਂ ਦੀ ਪੁੱਛਿਆ, ਬਾਕੀ ਬਹਿ ਜਾਓ।
ਆ ਜਾਓ ਅੱਗੇ ਆ ਕੇ ਮੱਥਾ ਟੇਕ ਲਓ ਅੱਜ।
ਸਲੀਮ ਤੁਹਾਡਾ ਮੁੰਡਾ ਫਕਰਾ, ਕੀ ਦਿੱਕਤ ਆ ਗਈ?
ਮੱਥਾ ਟੇਕ ਲਓ, ਟੇਕ ਲਓ ਮੱਥਾ ਜਿਹਨਾਂ ਨੇ ਟੇਕਣਾ ਭਾਈ।
ਕੀ ਹੋ ਗਿਆ ਬੱਕਰਾ?
ਆ ਜਾਓ, ਆ ਜਾਓ, ਇੱਧਰ ਦੀ ਆ ਜਾਓ, ਇੱਧਰ ਦੀ ਟੇਕ ਟੇਕ ਲਓ, ਟੇਕ ਲਓ, ਟੇਕ ਲਓ।
ਆਈ ਕਰਦੀ ਹੱਲ ਉਹਦਾ ਐ ਬੱਕਰਾ, ਗੁਪਤੀ ਕੰਮ ਕਰਦੀ ਹੈ। ਚੱਲੀ ਬਾਬਾ, ਜੇ ਕਿਰਪਾ ਹੀ ਹੋ ਜਾਏ ਸਲੀਮਦਾਰ ਤੁਹਾਡਾ ਕੰਮੇ ਬਣ ਜੇ ਓਏ ਫਕਰਾ। ਗਿਆਰਵੀਂ ਵਾਲੇ ਪੀਰ ਨੂੰ ਕੌਣ ਮੰਨਦਾ ਫਕਰਾ? ਸੰਡੌਰੇ ਚਾਦਰ ਦੇਾਂਗਾ ਫਕਰਾ, ਕਹਿ ਬਾਬੇ ਚਾਦਰ ਦੇਊਂਗਾ, ਕਹਿ ਵਧੀਆ, ਕਹਿ ਕੰਮ ਕਰਦੇ ਜਾਂ ਕਿਰਪਾ ਹੀ ਹੋ ਜੂਗੀ ਉਹ ਫਕਰਾ। ਚੱਲੀ ਬਾਬਾ। ਜੇ ਨਾ ਹੋਇਆ ਤਾਂ ਫਕੀਰ ਨਾ ਆਖੀ ਬੱਕਰਾ, ਉਵੇਂ ਬੱਕਰਾ ਐ ਘੁੰਮਣ ਲੱਗ ਜੂਗਾ। ਟੇਕ ਮੱਥਾ ਉਹ ਬੱਕਰਾ। ਚੱਲੀ ਬਾਬਾ।
ਇੱਕ ਮਾਤਾ ਨੇ ਕਣ ਪਾਇਆ ਹੋਵੇ, ਬੱਚਾ ਨਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਬੱਚਾ ਨਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਪਹਿਲਾਂ ਕੋਈ ਵੀ ਬੱਚਾ ਨਾ ਹੋਵੇ, ਪੁੱਛਣ ਵਾਸਤੇ ਆਏ ਹੋਣ ਵੀ ਸਾਡੇ ਬੱਚਾ ਹੋ ਜੇ।
ਮਾੜਾ ਜਿਹਾ ਰਸਤਾ ਛੱਡ ਕੇ ਬਹਿ ਜਾ ਕਰੋ ਭਾਈ ਸਾਰੇ।
ਬੱਚਾ ਨਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਵੀ ਸਾਡੇ ਬੱਚਾ ਨਾ ਹੋਵੇ, ਬੱਚਾ ਹੋ ਜੇ, ਪੁੱਛਣ ਵਾਸਤੇ ਆਏ ਹੋਣਾ।
ਇੱਧਰ ਆ ਜਾਓ, ਬਾਹਰ ਨੂੰ
ਕਿੱਥੋਂ ਆਏ ਮਾਤਾ? ਐ ਮਾਤਾ ਮੀਤਾਂ ਤੋਂ ਆਏ ਮਾਤਾ। ਬੱਚਾ ਨਹੀਂ ਹੈਗਾ, ਬੱਚਾ ਨਹੀਂ ਹੈਗਾ ਮਾਤਾ। ਕੈ ਸਾਲ ਹੋ ਗਏ ਮਾਤਾ? ਜੇ ਕਿਰਪਾ ਹੀ ਹੋ ਜੇ, ਬੱਚੇ ਹੀ ਹੋ ਜੇ ਮਾਤਾ। ਲਿਆ ਫਕਰਾ ਸੇ। ਅਕਲਾ ਇੱਕ ਮਾਤਾ ਕੋਈ ਦਿਲ 'ਚ ਸੋਚ ਰਹੀ ਆ ਵੀ ਮੇਰੇ ਕੋਲ ਕੁੜੀ ਇਹ ਹੋ ਜੇ, ਵੀ ਮੇਰੇ ਕੋਲ ਕੁੜੀ ਇਹ ਹੋ ਜੇ, ਦਿਲ 'ਚ ਸੋਚਦੀ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਨਾ ਬੱਕਰਾ ਕੇਲੇ ਲਿਆ। ਅਕਲਾ ਅਕਲਾ ਘਰ 'ਚ ਨਾ ਹੋਵੇ ਹਰਦੀਪ, ਘਰ 'ਚ ਨਾ ਹੋਵੇ ਹਰਦੀਪ, ਕਣ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਹਰਦੀਪ ਕੌਣਾ ਬੱਕਰਾ? ਢਿੱਲਾ ਕੌਣ ਰਹਿੰਦਾ? ਕਰਦੇ ਰਹਿੰਦੇ। ਆ ਜਾ ਮਾਤਾ, ਅੱਗੇ ਦੇਖੀ। ਅਕਲਾ ਢਿੱਲੇ ਤੁਸੀਂ ਰਹਿੰਦੇ ਮਾਤਾ, ਹਰਦੀਪ ਸੋਡਾ ਨਵਾਂ ਬੱਕਰਾ। ਘਰ ਤੁਹਾਡੇ ਚਾਰ ਨੇ ਹੈ ਮਾਤਾ, ਚਾਰ ਨੇ। ਜੇ ਕਿਰਪਾ ਹੋ ਜੇ, ਠੀਕ ਹੋ ਜੇ ਬੱਕਰਾ। ਆ ਲੱਤ ਸੁੱਤੇ ਪਏ ਦੀ ਐ ਕਿਹਨੂੰ ਹੁੰਦੀ ਆ? ਜਿਵੇਂ ਖਿੱਚਤੀ ਹੁੰਦੀ ਆ, ਤੁਹਾਨੂੰ ਹੁੰਦੀ ਆ। ਭੇਜ ਦੀ ਮਾਤਾ ਜਿਹੜਾ ਹੈਗਾ। ਚੱਲ ਬਾਬਾ ਓਏ।
ਟੇਕ ਲਓ, ਟੇਕ ਲਓ। ਤੁਸੀਂ ਥੱਲੇ ਬਹਿ ਜਾਓ ਬਾਈ ਮੁੜ ਕੇ ਸਾਰੇ ਯਾਰ। ਬਹਿ ਜਾਓ ਵੀਰੇ, ਜਿੰਨੇ ਖੜੇ ਸਾਰੇ ਬਹਿ ਜਾਓ।
ਦੋ ਮਾਤਾ ਚੂਰੀ ਦੀਆਂ ਪਿੰਨੀਆਂ, ਪੰਜ ਮਿੱਠੀਆਂ ਰੋਟੀਆਂ ਤੇ ਛੇ ਲੱਡੂ ਮਾਤਾ, ਸੱਤ ਪਕਵਾਨੀ ਮਠਿਆਈ ਆਪਦੇ ਉੱਪਰ ਦੀ ਚਾਹ ਕੇ ਮਾਹਰ ਧਰਤੀ ਮਾਤਾ ਕਹਿ ਲੈ ਆਪਦਾ ਲੂਫਾ ਮੈਨੂੰ ਸਾਡੇ ਜਿੱਥੋਂ ਆਈਆਂ ਕਿ ਉੱਥੇ ਵਗ ਜਾ। ਇੱਕ ਮਾਤਾ ਮੱਥਾ ਉੱਥੇ ਵਗ ਜਾ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਪਹਿਲੀ ਗੱਲ ਆਏ ਹੋਣਾ, ਪੈਸਿਆਂ ਦਾ ਰੌਲਾ ਹੋਵੇ, ਬਾਣੀਆਂ ਦੀ ਪੁੱਛਾ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਇਆ ਫਕਰਾ? ਹੈ ਫਕਰਾ ਸਮਾਣੇ ਤੋਂ ਆਇਆ ਫਕਰਾ, ਕੋਈ ਪੈਸਿਆਂ ਦਾ ਰੌਲਾ? ਚੱਲੀ ਬਾਬਾ ਪੈਸਿਆਂ ਦਾ। ਪੈਸਿਆਂ ਦਾ ਰੌਲਾ ਫਕਰਾ, ਕਿੰਨੇ ਫਸ ਗਏ ਫਕਰਾ? ਹੈ ਨੌ ਲੱਖ ਚਾਲੀ ਹਜ਼ਾਰ। ਕੀ ਕਹਿੰਦਾ ਬੰਦਾ ਫਕਰਾ? ਹੈ ਜੇ ਮਿਲੇ ਜਾਵੇ ਫਕਰਾ, ਚਲੋ ਫਕਰਾ ਦੇਖੀਏ ਕਿੱਥੇ ਆ। ਜੇ ਮਿਲੇ ਜਾਵੇ ਬੰਦਾ ਫਕਰਾ, ਸੰਗਤ ਨੂੰ ਕੀ ਵੰਡ ਕੇ ਜਾਓ? ਮਿੱਠੀ ਜੀ ਬਰਫੀ ਵੰਡ ਦੋਗੇ? ਦੱਸ ਦਈਏ ਕਿੱਥੇ ਬੈਠਾ ਫਕਰਾ? ਚੱਲ ਆਈ ਬੁਲਾ ਦੇਣਾ ਫਕਰਾ। ਚੱਲੀ ਬਾਬਾ। ਤੁਹਾਡੇ ਖਾਟੂ ਸ਼ਾਮ ਦੀ ਸੁੱਖਣਾ ਕਿਹਨੇ ਸੁੱਖੀ ਦੀ? ਤੁਹਾਡੇ ਜਠਾਣੀ ਦੇ ਮੁੰਡੇ ਨੇ ਸਿੱਖਿਆ, ਜੇ ਕਿਰਪਾ ਹੋ ਜੇ ਤੁਸੀਂ ਵੀ ਜਾ ਆਉਂਗੇ। ਚੱਲ ਬਾਬਾ ਉਹ ਦਿੰਦੇ। ਲੈ ਓਏ ਫਕਰਾ, ਤੇ ਬਾਬੇ ਤੇਰੇ ਤੇ ਆ ਕੇ ਜਾਊਂਗਾ, ਕਿਰਪਾ ਕਰਦੇ ਪੈਸੇ ਮਿਲ ਜਾਣਾ ਉਹ ਫਕਰਾ, ਮਿਲ ਜੂਗਾ ਉਹ ਫਕਰਾ।
ਬਹਿ ਜਾਓ ਭਾਈ, ਬਾਕੀ
ਕਿਸੇ ਵੀਰ ਨੇ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ।
ਥੋੜਾ ਕਰਾ ਲਓ ਭਾਈ।
ਛੱਡ ਦੇ,
ਰਸਤਾ ਛੱਡ ਦਿਆ ਕਰੋ ਭਾਈ, ਰਸਤੇ ਦੇ ਵਿੱਚ ਨਾ ਖੜਿਆ ਕਰੋ, ਫੇਰ ਕਿਤੋਂ ਕਹਦੇ ਕੋਈ ਨੁਕਸਾਨ ਹੋ ਗਿਆ ਕਿਸੇ ਦਾ।
ਛੱਡ ਦੇ,
ਬਹਿ ਜਾ ਕਰੋ ਥੱਲੇ ਸਾਰੇ,
ਛੱਡ ਦੇ ਕੁੜੀ, ਛੱਡ ਦੇ,
ਰਸਤਾ ਛੱਡ ਦਿਓ ਸਾਰੇ।
ਛੱਡ ਦੇ ਇਹਨੂੰ, ਛੱਡ ਦੇ। ਕੀ ਲੈਣਾ, ਕੀ ਲੈਣਾ? ਬਿਸਮਿੱਲਾ ਅਲੈਹਿ ਬਿਸਮਿੱਲਾ ਅਲੈਹਿ ਬਿਸਮਿੱਲਾ ਬਿਸਮਿੱਲਾ ਅਲੈਹਿ ਬਿਸਮਿੱਲਾ ਅਲੈਹਿ ਬਿਸਮਿੱਲਾ ਅਲੈਹਿ ਬਿਸਮਿੱਲਾ ਅਲੈਹਿ ਬਿਸਮਿੱਲਾ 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 ਅਲੈਹਿ ਬਿਸਮਿੱਲਾ ਅਲੈਹਿ ਬਿਸਮਿੱਲਾ ਅਲੈਹਿ ਬਿਸਮਿੱਲਾ ਬਿਸਮਿੱਲਾ ਅਲੈਹਿ ਬਿਸਮਿੱਲਾ ਬਿਸਮਿੱਲਾ।
ਬੱਚਿਆਂ ਨੂੰ ਸਾਰੇ ਪਰਲੀ ਸਾਈਡ ਤੇ ਰੱਖੋ, ਕੁੜੀਆਂ ਬੱਚੇ ਦਿੱਤੇ ਵੀ ਪਰਲੀ ਸਾਈਡ ਰੱਖੋ।
ਛੱਡ ਦੇ। ਕਿੱਥੋਂ ਆਇਆ ਤੀ ਓਏ? ਕਿੱਥੋਂ ਆਇਆ ਤੀ? ਹੈਂ, ਕਿੱਥੋਂ ਆਇਆ ਤੀ? ਕਿੱਥੋਂ ਆਇਆ ਤੀ? ਛੱਡ ਦੇ ਇਹਨੂੰ ਫਿਰ। ਬਿਸਮਿੱਲਾ। ਫੜ ਆਪਦਾ ਲੂਫਾ ਲੈ ਲਈ, ਟੇਕ ਮੱਥਾ, ਚੱਲ ਆਪਦੇ ਕਰੇ ਟੇਕ, ਛੱਡ ਇਹਨੂੰ। ਲੈ ਬਿਠਾ ਕੇ ਖਵਾ ਲਾ ਬੱਕਰਾ, ਹੁਣੇ ਠੀਕ ਹੋ ਜੂ। ਉੱਥੇ ਹੀ ਵਗ ਜੂ, ਜਿਨ੍ਹਾਂ ਦਾ ਸਿਰ ਫੜਦਾ ਇਹਦਾ ਇੱਥੋਂ ਹੀ ਠੀਕ ਹੋ ਜੂ, ਠੀਕ ਹੋ ਜੂ। ਉੱਥੇ ਟੇਕ ਮੱਥਾ ਬਾ, ਹੁਣੇ ਠੀਕ ਹੋ ਜੂ। ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਕਿਸੇ ਨੇ ਕਿਹਾ ਹੋਵੇ ਵੀ ਤੁਹਾਡੇ ਮਾਇਆ ਦਬੀ ਹੋਈ ਆ, ਵੀ ਮਾਇਆ ਦਬੀ ਹੋਈ ਆ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ ਵੀ ਤੁਹਾਡੇ ਘਰੇ ਮਾਇਆ ਦਬੀ ਹੋਈ ਆ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਏ ਫਕਰਾ? ਪਹਿਲੀ ਗਿਲ ਆਇਆ। ਚੱਲ ਫਕਰਾ ਹਨੂਮਾਨਗੜ੍ਹ ਚੱਲੀ ਬਾਬਾ। ਤੁਹਾਨੂੰ ਐ ਕਿਹਾ ਵੀ ਕਿਸੇ ਨੇ ਮਾਇਆ ਦਬੀ ਹੋਈ ਆ, ਐ ਬੱਕਰਾ ਜੇ ਮਿਲੇ ਜਾਵੇ ਬੱਕਰਾ ਨਿਕਲੇ ਜਾਵੇ। ਇੱਕ ਦੋ ਤਿੰਨ, ਤੁਸੀਂ ਤਿੰਨ ਘਰੋਂ ਆਪਦੇ, ਤੁਸੀਂ ਆਪਦੇ ਤਿੰਨ ਘਰੋਂ,
ਅਸੀਂ
ਤੁਸੀਂ ਆ ਜਾ ਬੱਕਰਾ, ਤਿੰਨ ਘਰ ਹੋਣਾ
ਤਾਇਆ ਮੇਰੇ ਡੈਡੀ ਦੀ ਤੇ ਨਹੀਂ ਡੈਡੀ ਦੀ
ਹੈ। ਤੁਹਾਡੇ ਡੈਡੀ ਹੋਣੀ ਤਿੰਨ ਘਰ ਨੇ। ਮਾਇਆ ਕਿਹਨੇ ਕਹੀ ਆ ਵੀ ਦਬੀ ਹੋਈ ਆ ਬੱਕਰਾ? ਹੈ ਬੱਕਰਾ,
ਦੱਸਿਆ ਬਹੁਤ ਨਹੀਂ
ਜੇ ਕਿਰਪਾ ਹੋ ਜੇ ਨਿਕਲੇ ਹੋਵੇ। ਪਰਲੇ ਪਾਸੇ ਵਾਲੇ ਕਮਰਿਆਂ ਦੇ ਵਿੱਚ ਕਹਿੰਦੇ ਨੇ ਦੋ ਗਿਲਾ ਪੱਟ ਲਿਓ ਬੱਕਰਾ,
ਨਾ ਜੀ, ਪਹਿਲਾਂ ਬੁੜਿਆਂ ਨੇ ਪੱਟੀ ਸੀ।
ਇਹਦੇ ਵਿੱਚ ਬੋਲਦੀਆਂ ਨੇ, ਉਹਦੇ ਵਿੱਚ ਇੱਟਾਂ ਸੀਆਂ ਤਿੰਨ ਬੱਕਰਾ ਸੋਨੇ ਦੀਆਂ। ਐਂ ਕਹਿੰਦੇ ਨੇ ਬੱਕਰਾ ਜੇ ਮਿਲੇ ਜਾਣ ਉਹ ਬੱਕਰਾ। ਇੱਕ ਦੋ ਤਿੰਨ ਦੀਵਾ ਚਿਰਾਗ ਆਲੇ ਦੇ ਵਿੱਚ ਕੌਣ ਲਾਉਂਦਾ ਹੁੰਦਾ ਸੀ?
ਬੁੜਾ ਲਾਉਂਦਾ ਸੀ ਪਹਿਲਾਂ।
ਤੁਹਾਡੇ ਬੜਾ ਲਾਉਂਦਾ ਸੀ। ਜੇ ਕਿਰਪਾ ਹੀ ਹੋ ਜੇ ਤੁਹਾਡੇ ਮਾਈ ਨਿਕਲਿਆ ਵੀ ਚਿਰਾਗ ਉਮੀ ਲਾ ਦਿਆ ਕਰੋਗੇ? ਕਹਿ ਬਾਬੇ ਤੇਰਾ ਚਿਰਾਗ ਲਾਵਾਂਗੇ, ਸਾਨੂੰ ਚਾਨਣ ਦੇ ਦੇ, ਸਾਡੇ ਘਰੇ ਕਢਾ ਦਿਓ ਬੱਕਰਾ। ਸਾਰੀ ਘਰ ਦਾ ਬੇੜਾ ਬੁੱਧਾ ਵੱਜ ਗਿਆ ਉਹ ਬੱਕਰਾ, ਜਾਂ ਤੁਹਾਡੇ ਘਰੋਂ ਨਿਕਲ ਜੂਗੇ ਉਹ ਬੱਕਰਾ। ਉਵੇਂ ਚਿਰਾਗ ਮਾਰਦੀ ਹਾਕ ਮਾਰ ਕੇ ਕਹੂਗਾ ਇੱਥੋਂ ਪੱਟ ਲਾ ਓਏ, ਪਰਲਾ ਘਰ ਛੱਡਿਆ ਤੁਸੀਂ,
ਦਿੱਤੇ ਨਹੀਂ, ਸੱਤ ਘਰਾਂ ਚੋਂ ਇੱਕ ਘਰ ਦਿੱਤਾ।
ਪਰਲਾ ਘਰ ਛੱਡਿਆ ਇਹ ਬੱਕਰਾ। ਜਿਹੜਾ ਤਿੰਨ ਘਰਾਂ ਦਾ ਸਾਂਝਾ ਘਰ ਸੀ ਉਹ ਦੇ ਟੇਕ ਮੱਥਾ ਜਾਂ ਮਿਲੂਗੀ ਮਾਇਆ ਓਏ ਬੱਕਰਾ। ਚੱਲੀ ਬਾਬਾ।
ਅਕਲਾ ਇੱਕ ਮਾਤਾ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਬੱਚਾ ਖਰਾਬ ਹੋ ਜਾਂਦਾ ਹੋਵੇ, ਪੁੱਛਣ ਵਾਸਤੇ ਆਏ ਹੋਣਾ ਵੀ ਸਾਡਾ ਬੱਚਾ ਖਰਾਬ ਹੋ ਜਾਂਦਾ ਹੋਵੇ, ਕਣ ਪਾਇਆ ਹੋਵੇ, ਪੁੱਛਣ ਵਾਸਤੇ ਆਏ ਹੋਣਾ। ਕਿੱਥੋਂ ਆਏ ਹੋ ਭਾਈ? ਪਟਿਆਲੇ ਤੋਂ ਆਏ ਹੋ ਮਾਤਾ। ਬੱਚਾ ਖਰਾਬ ਆ ਜਾਂਦਾ ਮਾਤਾ, ਬੱਚਾ ਹੈ ਨਹੀਂ ਮਾਤਾ ਹੋਣਾ। ਜੇ ਕਿਰਪਾ ਹੀ ਹੋ ਜੇ, ਬੱਚਾ ਹੋ ਜੇ, ਕਰਮਾਂ 'ਚ ਕੁੜੀ ਆ ਮਾਤਾ। ਤੁਹਾਡੇ ਅਮਨਦੀਪ ਕੌਣ ਸੀ ਮਾਤਾ? ਤੁਹਾਡੀ ਤਾਈ ਦੀ ਨੂੰ। ਜੇ ਜੇ ਤੁਹਾਡੇ ਕਿਰਪਾ ਹੋ ਜੇ, ਦੇਲੀ ਬਾਜੇ ਮਾਤਾ, ਕੁੜੀ ਆ ਕਰਮਾਂ 'ਚ, ਅਮਨਦੀਪ ਨਾਂ ਧਰ ਦੋਗੇ ਮਾਤਾ? ਚੱਲ ਬਾਬਾ ਉਹ ਦਿੰਦੇ। ਮਾਤਾ ਫਿਰ ਸਫਾਈ ਨਾ ਕਰਾ ਦਿਓ, ਸੌ ਖਾਓ ਪੀਰਾ ਵੀ ਤੇਰੇ ਦਰ ਤੇ ਆ ਵੀ ਕੁੜੀ ਹੋ ਜੇ ਸਾਡੇ, ਅਸੀਂ ਉਹ ਨਹੀਂ ਕਰਦੇ। ਚੱਲ ਬਾਬਾ ਓਏ। ਪੰਜ ਚਾਂਸ ਹੋ ਗਏ ਤੁਹਾਡੇ ਨਾਲ। ਐ ਐ ਮਾਤਾ,
ਪਹਿਲਾਂ ਆਈ ਵੀ ਐਫ ਰਾਹੀਂ ਰਖਾਈ ਸੀ, ਸਕਸੈਸ ਨਹੀਂ ਹੋਈ ਵੀ ਬੇਟਾ ਬੇਟੀ ਸੀਗੀ ਛੇ ਸਾਲ ਛੇ ਮਹੀਨੇ।
ਮਾਤਾ ਹੁਣ ਪੰਜਵਾਂ ਚਾਂਸ ਆ ਤੁਹਾਡੇ ਨਾਲ ਬੱਚੇ ਦਾ। ਚੱਲ ਬਾਬਾ ਓਏ। ਅਕਲਾ ਅਮਨਦੀਪ ਧਰ ਦੇ ਮਾਤਾ, ਕੁੜੀ ਆ ਕਰਮਾਂ 'ਚ ਜਾਂ ਕੁੜੀ ਹੋਊਗੀ। ਮਾਤਾ ਤੁਹਾਡੀ ਪਿੱਠ ਦੇ ਉੱਪਰ ਪਿਛਲੇ ਪਾਸੇ ਤੈਨਾ ਮਾਤਾ, ਲੈ ਮਾਤਾ ਉਹਦੇ ਵੀ ਤਣੇ ਹੋਊਗਾ। ਚੱਲੀ ਬਾਬਾ। ਅਕਲਾ ਇੱਕ ਵੀਰ ਨੇ ਪਹਿਲੀ ਗੱਲਾਂ ਕਣ ਪਾਏ ਹੋਣਾ, ਸਲਾਮੀ ਕਰਾ ਦੇ, ਸਲਾਮੀ ਸਲਾਮੀ ਕਰ ਲੈ ਬੱਕਰਾ, ਸਲਾਮੀ ਕਰ ਲੈ, ਸਲਾਮੀ ਸਲਾਮੀ ਕਰ ਲੈ ਬੱਕਰਾ, ਸਲਾਮੀ ਕਰ, ਸਲਾਮੀ ਕਰ ਲੈ, ਸਲਾਮੀ ਕਰ ਲਾ, ਛੱਡ ਦੇ, ਛੱਡ ਦੇ, ਆਪੇ ਕਰ ਲੈ ਬੱਕਰਾ, ਸਲਾਮੀ ਕਰ ਲੈ, ਕਰ ਆਪੇ ਕਰ। ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾ ਪੁੱਛਣਾ ਨਾ ਨਿਕਲੀ ਹੋਵੇ, ਪਹਿਲੀ ਗੱਲਾਂ ਪੁੱਛਣ ਵਾਸਤੇ ਨਾ ਤਿੰਨ ਘਰਾਂ ਦਾ ਜ਼ਮੀਨ ਦਾ ਰੌਲਾ ਹੋਵੇ, ਤਿੰਨ ਘਰਾਂ ਦਾ ਜ਼ਮੀਨ ਦਾ ਰੌਲਾ ਹੋਵੇ, ਕੰਨ ਪਾਏ ਹੋਣਾ, ਪੁੱਛਣ ਵਾਸਤੇ ਆਏ ਹੋਣਾ। ਪਹਿਲੀ ਗੱਲਾਂ ਦੇ ਕੰਨ ਹੋਣਾ, ਪਹਿਲਾਂ ਕਿਤੇ ਵੀ ਨਾ ਪੁੱਛਾਂ ਨਿਕਲੀ ਹੋਵੇ, ਪਹਿਲੀ ਗੱਲਾਂ ਦਰਬਾਰ ਤੇ ਹੋਣਾ, ਤਿੰਨ ਘਰਾਂ ਦਾ ਜ਼ਮੀਨ ਦਾ ਰੌਲਾ ਹੋਵੇ, ਪੁੱਛਣ ਵਾਸਤੇ। ਸਲਾਮੀ ਕਰ ਲੈ ਬੱਕਰਾ, ਸਲਾਮੀ ਕਰ ਲਾ। ਵਾਲੇਕੁਮ ਸਲਾਮ, ਸਲਾਮੀ ਕਰ।
ਆਪਣੇ।
ਤਿੰਨ ਘਰਾਂ ਦਾ ਰੌਲਾ ਹੋਵੇ, ਕਰ ਲਵਾਂਗੇ। ਤਿੰਨ ਘਰਾਂ ਦਾ ਜ਼ਮੀਨ ਦਾ ਰੌਲਾ ਹੋਵੇ, ਕਣ ਪਾਇਆ ਹੋਵੇ। ਕਿੱਥੋਂ ਆਇਆ ਬੱਕਰਾ? ਰਾਮਪੁਰੇ ਤੋਂ ਆ। ਤੁਸੀਂ ਕਿੱਥੋਂ ਆਏ ਬੱਕਰਾ? ਤੁਸੀਂ ਕਿੱਥੋਂ ਆਏ ਬੱਕਰਾ? ਬਹਿ ਜਾਂਦੇ ਬਾਈ। ਤੁਹਾਡਾ ਵੀ ਰੌਲਾ ਜ਼ਮੀਨ ਦਾ, ਤੁਹਾਡਾ ਵੀ ਆ, ਨਿਸ਼ਾਨੀ ਲਈ ਹੈ। ਚੱਲ ਬਾਬਾ। ਪੰਜ ਕਿੱਲਿਆਂ ਦਾ ਰੌਲਾ ਹੋਵੇ, ਪੰਜ ਦਾ, ਬਾਕੀ ਬਹਿ ਜਾਓ। ਤੁਹਾਡਾ ਬੱਕਰਾ ਆ ਜਾ ਬੱਕਰਾ, ਚੱਲ ਬਾਬਾ। ਤਿੰਨ ਘਰਾਂ ਦਾ ਰੌਲਾ ਫਕਰਾ, ਜੇ ਕਿਰਪਾ ਹੀ ਹੋ ਜੇ ਨਿਬੜੇ ਜਾਵੇ ਉਹ ਫਕਰਾ। ਚੱਲ ਫਕਰਾ ਦੇਖੀਏ। ਸੰਗਤ ਨੂੰ ਨਿਆਜ਼ ਵੰਡ ਦੇਗਾ ਫਕਰਾ? ਕਿ ਬਾਬੇ ਤੇਰੇ ਦਰ ਤੇ ਨਿਆਜ਼ ਵੰਡ ਕੇ ਜਾਊਂਗਾ, ਕਿ ਕਰਦੇ ਕਿਰਪਾ। ਲੈ ਫਕਰਾ ਫਿਰ ਕਰਾਈਏ ਕਿਰਪਾ। ਚੱਲੀ ਬਾਬਾ ਓਏ। ਜਿਹੜਾ ਪਰਲੇ ਪਾਸੇ ਵਾਲਾ ਕਿੱਲਾ ਦਾ ਉਹ ਤਰਕੂਨਾ ਕਿੱਲਾ ਫਕਰਾ। ਚੱਲ ਬਾਬਾ ਓਏ। ਲੈ ਲੱਡੂ ਲੈ ਫਕਰਾ। ਸਵਾ ਕਿਲੋ ਬੱਕਲੀਆਂ ਬੱਕਲੀਆਂ ਲੈ ਕੇ ਸੱਤ ਗੇਲਾਂ ਆਪਣੇ ਉੱਪਰ ਦੀ ਚਾਹ ਕੇ ਬੱਕਰਾ ਕੀੜਿਆਂ ਦੇ ਭੌਣ ਦੇ ਐ ਪਾ ਦੀ ਕਿ ਸਾਡੇ ਕਰਦੇ ਕਿਰਪਾ ਬਾਬੇ, ਜਿਵੇਂ ਬੱਕਰੀਆਂ ਚੱਕੀ ਜਾਂਦੇ ਨੇ ਸਾਡਾ ਕੰਮ ਵੀ ਐਵੇਂ ਨਿਬੜ ਜੇ ਜਾਂ ਨਿਬੜ ਜੂਗਾ, ਤੁਹਾਡੇ ਹੱਕ 'ਚ ਹੋ ਜੂਗਾ ਜਾਂ ਕਿਰਪਾ ਹੋ ਜੂਗਾ। ਇੱਕ ਦੋ ਤਿੰਨ ਪੌਣੇ ਦੋ ਕਿੱਲਿਆਂ ਦੇ ਰੌਲੇ ਤੇ ਅੜਦੇ ਨੇ ਬੱਕਰਾ ਇਹ ਹੈ, ਜਾਂ ਕਿਰਪਾ ਹੀ ਹੋ ਜੂ। ਟੇਕ ਮੱਥਾ ਬੱਕਰਾ, ਸੇਖਾਂ ਦਾ ਮਾਣ ਆਦਰ ਕਰ ਚੱਲੇ ਬੱਕਰਾ। ਪਹਿਲੇ ਕਿ ਬੱਕਰਾ ਉਹ ਤਾਂ ਕਿਰਪਾ ਹੋ ਜੂ, ਤਾਂ ਹੀ ਕਿਹਾ।